ਕਹਿੰਦੇ ਦਾਤਾ ਕਾਈ ਤੇਰੇ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਹੈ। ਹਜ਼ੂਰ ਮੁਸਕਰਾ ਪਏ, ਕਹਿਣਗੇ ਮਰਦਾਨਿਆ ਕਿਵੇਂ ਅੰਤਰ ਨਹੀਂ ਹੈ? ਕਹਿੰਦੇ ਦਾਤਾ ਤੇਰੇ ਤੇ ਮੇਰੇ ਵਿੱਚ ਹੁਣ ਕਾਈ ਕੋਈ ਅੰਤਰ ਨਹੀਂ ਹੈ, ਕੋਈ ਫਰਕ ਨਹੀਂ ਹੈ। ਪਤਾ ਕਿਉਂ? ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਤੁਸੀਂ ਖੁਦਾ ਦੇ ਡੂਮ, ਮੈਂ ਤੁਹਾਡਾ ਡੂਮ। ਤੁਸੀਂ ਖੁਦਾ ਦੀ ਉਸਤਤ ਕਰਨ ਵਾਲੇ, ਖੁਦਾ ਦੇ ਹੁਕਮ ਵਿੱਚ ਚੱਲਣ ਵਾਲੇ, ਮੈਂ ਤੁਹਾਡੇ ਹੁਕਮ ਆਗਿਆ ਵਿੱਚ ਚੱਲਣ ਵਾਲਾ। ਤੁਹਾਡੇ ਤੇ ਮੇਰੇ ਵਿੱਚ ਹੁਣ ਫਰਕ ਨਹੀਂ ਹੈ। ਸੱਚਮੁੱਚ ਸਾਧ ਸੰਗਤ, ਮਰਦਾਨੇ ਦੀ ਅਵਸਥਾ ਅੰਤ ਤੱਕ ਇੰਨੀ ਉੱਚੀ ਹੋ ਗਈ। ਸਿੱਖ ਤਵਾਰੀਖ ਇਤਿਹਾਸ ਕਹਿੰਦਾ, ਸਰੀਰ ਛੱਡਣ ਤੋਂ ਪਹਿਲਾਂ ਉਹਨਾਂ ਨੂੰ ਪਤਾ ਲੱਗ ਗਿਆ ਮੇਰੀ ਉਮਰ ਪੂਰੀ ਹੋ ਗਈ। ਸਵਾਸ ਪੂਰੇ ਹੋਣ ਤੋਂ ਪਹਿਲਾਂ ਪਤਾ ਲੱਗ ਗਿਆ ਵੀ ਉਮਰ ਪੂਰੀ ਹੋ ਗਈ। ਔਰ ਉਸ ਦਿਨ ਕਹਿ ਦਿੱਤਾ ਮਹਾਰਾਜ ਅੱਜ ਬਸ ਤੁਹਾਡਾ ਤੇ ਮੇਰਾ ਆਖਰੀ ਦਿਨ ਹੈ। ਉਹ ਖੁਰਮ ਦੀ ਧਰਤੀ ਤੇ ਅਰਬ ਤੋਂ ਆਉਂਦਿਆਂ ਰਸਤੇ ਵਿੱਚ ਭਾਈ ਮਰਦਾਨਾ ਸਾਹਿਬ ਦਾ ਜੀਵਨ ਉੱਥੇ ਸਮਾਪਤ ਹੋਇਆ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥਾਂ ਵਿੱਚ ਭਾਈ ਮਰਦਾਨੇ ਦੇ ਸਵਾਸ ਪੂਰੇ ਹੋਏ। ਸਵਾਸ ਛੱਡਣ ਤੋਂ ਪਹਿਲਾਂ ਪਤਾ ਲੱਗ ਗਿਆ ਸੀ ਮਹਾਰਾਜ ਅੱਜ ਤੁਹਾਡਾ ਤੇ ਸਾਡਾ ਆਖਰੀ ਮੇਲ ਹੈ। ਮਹਾਰਾਜ ਇੱਥੋਂ ਤੱਕ ਹੀ ਤੁਹਾਡਾ ਮੇਰਾ ਸਰੀਰ ਦਾ ਮੇਲ ਸੀ। ਕਿੰਨੀ ਅਵਸਥਾ ਉੱਚੀ ਹੋ ਗਈ, ਕਿਸ ਬ੍ਰਹਮ ਗਿਆਨ ਵਿੱਚ ਚਲੇ ਗਏ। ਅੱਜ ਆਪਾਂ ਉਸ ਭਾਈ ਮਰਦਾਨਾ ਸਾਹਿਬ ਜੀ ਦੇ ਜੀਵਨ ਤੇ ਸਾਧ ਸੰਗਤ, ਮੈਂ ਵਿੱਚੋਂ ਵਿੱਚੋਂ ਕਈ ਗੱਲਾਂ ਛੱਡ ਗਿਆ, ਜੇ ਲਗਾਤਾਰ ਇਤਿਹਾਸ ਲੜੀ ਤੋਰੀਏ ਤਾਂ ਇੱਕ ਦਿਨ ਹੋਰ ਵਡਿਆਈ ਹੋ ਸਕਦੀ ਹੈ। ਹੁਣ ਭਾਈ ਗਨੀ ਖਾਂ ਨਬੀ ਖਾਂ ਬਾਰੇ ਮੈਨੂੰ ਹੁਕਮ ਹੋਇਆ ਸੀ, ਤੁਹਾਨੂੰ ਪਤਾ ਹੈ ਉਹਨਾਂ ਦਾ ਅਸਥਾਨ ਘਰ ਅੱਜ ਗੁਰਦੁਆਰਾ ਬਣਿਆ ਹੋਇਆ ਮਾਛੀਵਾੜਾ ਸਾਹਿਬ। ਜਦੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਜੰਗ ਤੋਂ ਅੱਧੀ ਰਾਤ ਨੂੰ ਪੰਜਾਂ ਦਾ ਹੁਕਮ ਮੰਨ ਕੇ ਜੰਗ ਛੱਡ ਕੇ ਤੁਰ ਪੈਂਦੇ ਨੇ, ਉਦੋਂ ਭਾਈ ਸੰਗਤ ਸਿੰਘ ਜੀ ਨੂੰ ਮਹਾਰਾਜ ਨੇ ਸੀਸ ਦੀ ਕਲਗੀ, ਤੋੜਾ ਜੋੜਾ ਸਭ ਕੁਝ ਪੰਥ ਨੂੰ ਸੌਂਪਿਆ ਔਰ ਪੰਥ ਨੂੰ ਸਭ ਕੁਝ ਸੌਂਪ ਕੇ ਚੱਲ ਪਏ। ਪੰਜਾਂ ਦਾ ਹੁਕਮ ਮੰਨ ਕੇ ਪੈਰਾਂ ਵਿੱਚ ਜੋੜਾ ਨਹੀਂ ਪਾਇਆ। ਉੱਥੇ ਇਤਿਹਾਸ ਲਿਖਿਆ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਚੱਲ ਪਏ, ਮਗਰ ਮਗਰ ਮਹਾਰਾਜ ਜੀਆਂ ਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੁਰ ਪਏ। ਹਜ਼ੂਰ ਨੇ ਹੁਕਮ ਲਾਇਆ ਬਈ ਤਾਰਿਆਂ ਦੀ ਸਿੱਧੇ ਆਉਂਦੇ ਰਿਓ, ਜੇ ਰੱਬ ਨੇ ਚਾਹਿਆ ਆਪਣਾ ਮਿਲਾਪ ਹੋਏਗਾ। ਕਮਸਾਨ ਦੀ ਜੰਗ ਮਚੀ, ਜਿੱਥੇ ਖਲੋ ਕੇ ਤਾੜੀ ਮਾਰ ਕੇ ਕਿਹਾ ਪੀਰੇ ਹਿੰਦ ਮੇ ਰਵਦ, ਸਿੱਖਾਂ ਦਾ ਗੁਰੂ ਜਾ ਰਿਹਾ, ਜੇ ਹਿੰਮਤ ਹੈ ਤਾਂ ਰੋਕ ਲਓ। ਉਹ ਤੋਂ ਬਾਅਦ ਤੁਰਕਾਂ ਨਾਲ ਜੰਗ ਸ਼ੁਰੂ ਹੋ ਗਈ। ਉਹ ਗੁਰੂ ਦੇ ਸਿੱਖ ਜੰਗ ਵਿੱਚ ਜੂਝਦੇ ਰਹੇ। ਜਿਹੜੇ ਤਿੰਨ ਸਿੱਖ ਬਚੇ, ਦੋ ਪਿਆਰੇ ਤੇ ਤੀਜੇ ਭਾਈ ਮਾਨ ਸਿੰਘ, ਉਹ ਮਹਾਰਾਜ ਜੀ ਨੇ ਮਗਰ ਮਗਰ ਤਾਰਿਆਂ ਦੀ ਸਿੱਧੇ ਆਏ। ਅੱਜ ਉੱਥੇ ਗੁਰਦੁਆਰਾ ਧਾੜੀ ਸਾਹਿਬ ਹੈ।
ਇਤਿਹਾਸ ਕਹਿੰਦਾ ਹੈ ਪਾਤਸ਼ਾਹ ਆਪਣੇ ਦੋਵਾਂ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘੇ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਸੱਜਣੋ, ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋ ਸਕਦਾ। ਕਰ ਲੈਣ ਜਿਹਨੇ ਨਕਲਾਂ ਕਰਨੀਆਂ, ਪੌਣੇ ਰੌਲੇ ਪਾ ਲੈਣ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਇਸ ਧਰਤੀ ਤੇ ਹੋ ਸਕਦਾ। ਤੁਸੀਂ ਪੁੱਤਾਂ ਵਾਲੇ ਬੈਠੇ ਹੋ, ਆਪਣੇ ਬੱਚਿਆਂ ਨੂੰ ਖੁਦ ਪੜ੍ਹਾਈ ਦਾ, ਖੁਦ ਆਈਲਟ ਕਰਾਈ ਦੀ ਹੈ, ਖੁਦ ਵੀਜ਼ੇ ਲਵਾਉਂਦੇ ਹੋ, ਲੱਖਾਂ ਰੁਪਈਆ ਦਿੰਦੇ ਹੋ। ਜਿੱਦਣ ਏਅਰਪੋਰਟ ਤੇ ਤੋਰਨ ਜਾਂਦੇ ਹੋ ਨਾ, ਉੱਥੇ ਮੈਂ ਲੋਕ ਰੋਂਦੇ ਵੇਖੇ, ਹਾਲਾਂਕਿ ਵਿਦੇਸ਼ ਨੂੰ ਹੀ ਤੋਰਿਆ। ਪੁੱਤਾਂ ਧੀਆਂ ਨੂੰ ਵਿਦੇਸ਼ ਤੋਰਨ ਲੱਗਿਆ ਰੋਂਦੇ ਹੋ ਤੁਸੀਂ, ਪੁੱਤਾਂ ਧੀਆਂ ਨੂੰ ਤੋਰਨ ਲੱਗਿਆਂ, ਵਿਦੇਸ਼ ਘੱਲਣ ਲੱਗਿਆਂ ਰੋ ਪਈਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਦੋਵੇਂ ਪੁੱਤ ਸ਼ਹੀਦ ਕਰਾ ਕੇ ਲਾਸ਼ਾਂ ਕੋਲੋਂ ਲੰਘੇ, ਅੱਖਾਂ ਵਿੱਚ ਇੱਕ ਵੀ ਅੱਥਰੂ ਨਹੀਂ ਆਇਆ। ਔਰ ਸਾਧ ਸੰਗਤ, ਜਿਹੜੇ ਬਾਬੇ ਨੇ ਨਕਲ ਕੀਤੀ ਸੀ ਨਾ, ਹੁਣ ਉਹ ਬਾਬਾ ਜੇਲ੍ਹ ਵਿੱਚ ਪੀਆਰ ਹੋ ਗਿਆ ਹੈ, ਤੁਹਾਨੂੰ ਪਤਾ ਹੈ। ਜਿੱਦਣ ਉਹਨੂੰ ਸਜ਼ਾ ਸੁਣਾਈ, ਉਦਣ ਜੱਜ ਦੇ ਸਾਹਮਣੇ ਧਾਹਾਂ ਮਾਰ ਕੇ ਰੋਇਆ। ਉਹਦੀ ਵੀਡੀਓ ਅਜੇ ਤੱਕ ਨੈਟ ਤੇ ਪਈ ਹੈ, ਕੱਢ ਕੇ ਵੇਖ ਲਿਓ। ਮੇਰੇ ਗੁਰੂ ਦੀ ਨਕਲ ਕਰਨ ਵਾਲੇ ਇੰਨੀ ਗੱਲ ਤੋਂ ਧਾਹਾਂ ਮਾਰ ਕੇ ਰੋ ਪੈਂਦੇ ਨੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੈਰਾਂ ਦੇ ਨਹੁੰ ਵਰਗਾ ਵੀ ਕੋਈ ਹੋ ਨਹੀਂ ਸਕਦਾ। ਕਲਗੀਧਰ ਪਾਤਸ਼ਾਹ ਵਰਗਾ ਕਿਹਨੇ ਹੋਣਾ, ਉਹਦੇ ਵਰਗਾ ਕੌਣ ਹੋ ਸਕਦਾ? ਇੱਕ ਮੁਸਲਮਾਨ ਵਿਦਵਾਨ ਲਿਖਦਾ, ਉਹ ਕਹਿੰਦਾ ਮੈਂ ਪੰਜ ਵਕਤ ਦਾ ਪੱਕਾ ਨਮਾਜ਼ੀ ਇਸਲਾਮ ਧਾਰਨੀ ਮੁਸਲਮਾਨ ਹੈ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਡਿਆਈ ਜਦੋਂ ਉਹਨੇ ਦੋ ਪੁਸਤਕਾਂ 'ਚ ਕੀਤੀ, ਉਹਨੇ ਇਹ ਗੱਲ ਕਹਿ ਦਿੱਤੀ, ਦੁਨੀਆ ਦੇ ਲੋਕੋ, ਜਿੱਦਣ ਇਮਾਨਦਾਰੀ ਨਾਲ ਫੈਸਲਾ ਕਰੋਗੇ ਨਾ, ਉਦਣ ਹਰ ਬੰਦੇ ਦੇ ਅੰਦਰੋਂ ਨਿਕਲੇਗਾ, ਵਾਹ ਗੁਰੂ ਗੋਬਿੰਦ ਸਿੰਘ ਜੀ, ਤੇਰੇ ਵਰਗਾ ਕੋਈ ਨਹੀਂ ਹੋ ਸਕਦਾ। ਜਿੱਦਣ ਕੋਈ ਇਮਾਨਦਾਰੀ ਨਾਲ ਫੈਸਲਾ ਕਰੇ। हाशा किसी मुर्शिद में ऐसा असयार नहीं है, किसी पीर में ऐसा ज़िनहार नहीं है। ਉਹ ਲਿਖਦਾ, ਦੁਨੀਆ ਦੇ ਲੋਕੋ ਇਨਸਾਫ ਕਰੇ ज़ीमे ज़माना तो ज़की है, कह देंगे कि गुरु गोविंद का ਸੰਨੀ ਹੀ ਨਹੀਂ। ਤੁਹਾਨੂੰ ਵੈਸੇ ਭੁੱਖ ਤੇ ਨਹੀਂ ਲੱਗੀ ਸਾਰਿਆਂ ਨੂੰ? ਇਹ ਦੀਵਾਨ ਕੱਲ ਨਹੀਂ ਇਦਾਂ ਸਜਣਾ। ਜੇ ਤੁਸੀਂ ਇਜਾਜ਼ਤ ਦਿਓ ਤਾਂ ਆਪਾਂ ਥੋੜੇ ਮਿੰਟ ਬਹਿ ਕੇ ਕਥਾ ਵਿਚਾਰ ਕਰੀਏ। ਐਵੇਂ ਤੁਸੀਂ ਵੀ ਓਪਰੇ ਓਪਰੇ ਬੈਠੋ, ਮੈਂ ਵੀ ਓਪਰਾ ਕਰਾਂ, ਫਿਰ ਗੱਲ ਨਹੀਂ ਬਣਨੀ। ਆਖੋ ਸਤਨਾਮ ਸ੍ਰੀ, ਕਿਉਂਕਿ ਜੇ ਕਹੀਏ ਨਾ ਮੈਂ ਕੱਲ ਨੂੰ ਇਦਾਂ ਇਕੱਠ ਕਰ ਲਵਾਂਗੇ, ਕੱਲ ਨਹੀਂ ਇਹ ਵਕਤ ਆਉਣਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਵਰਗਾ ਕੋਈ ਨਹੀਂ ਹੋ ਸਕਦਾ। ਜਦੋਂ ਮਹਾਰਾਜ ਉੱਥੋਂ ਚੱਲ ਪਏ ਨਾ, ਦੋਵਾਂ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘੇ, ਕਹਿੰਦੇ ਨੇ ਪਿਆਰੇ ਦਇਆ ਸਿੰਘ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ, ਪਾਤਸ਼ਾਹ ਮੂੰਹ ਮੋੜ ਕੇ ਕਿਉਂ ਲੰਘ ਗਿਆ? ਪੁੱਤਾਂ ਦੀ ਲਾਸ਼ ਕੋਲੋਂ ਲੰਘਿਆ, ਗੌਰ ਨਾਲ ਮੂੰਹ ਤਾਂ ਵੇਖ ਲੈਂਦਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰੇ ਦਇਆ ਸਿੰਘ ਕਹਿੰਦੇ ਨੇ, ਮਹਾਰਾਜ ਮੈਂ ਦੁਮਾਲਾ ਖੋਲ ਕੇ ਕੱਪੜਾ ਪਾੜ ਕੇ ਦਿੰਨਾ, ਸੰਸਕਾਰ ਕਰਨਾ ਸੰਭਵ ਨਹੀਂ ਹੈ, ਪਰ ਪਿਓ ਵਾਲਾ ਇੱਕ ਫਰਜ਼ ਨਿਭਾ ਜਾਓ, ਕਫਨ ਤਾਂ ਪਾਇਆ ਜਾ ਸਕਦਾ ਹੈ। ਮਹਾਰਾਜ ਮੈਂ ਕੱਪੜਾ ਦਿੰਨਾ, ਮੂੰਹ ਢੱਕ ਜਾਓ, ਕਫਨ ਪਾਉਣ ਵਾਲੀ ਰਸਮ ਕਰ ਜਾਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਰਹਿਣ ਦੇ ਦਇਆ ਸਿੰਘ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ। ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ, ਰਹਿਣ ਦੇ ਦਇਆ ਸਿੰਘ। ਜਿਹੜੀ ਗੱਲ ਦਇਆ ਸਿੰਘ ਨੇ ਕਹੀ ਉਹ ਕਿਸੇ ਵੀ ਪਿਓ ਦੇ ਦਿਲ ਤੇ ਟੱਕ ਪਾ ਸਕਦੀ ਸੀ। ਪਿਆਰੇ ਦਇਆ ਸਿੰਘ ਦਿਲ ਭਰ ਕੇ ਬੋਲੇ, ਪਾਤਸ਼ਾਹ ਕਿਹੜੀ ਗੱਲ ਪਿੱਛੇ ਲੱਗਿਆ ਹੋਇਆ? ਸਵੇਰ ਤੋਂ ਕਹਿੰਦੇ ਰਹੇ ਪੁੱਤਾਂ ਨੂੰ ਜੰਗ ਵਿੱਚ ਨਾ ਤੋਰੋ, ਜਿਹੜਾ ਜੰਗ ਵਿੱਚ ਜਾਂਦਾ ਉਹ ਸ਼ਹੀਦ ਹੋ ਜਾਂਦਾ, ਪੁੱਤ ਬਚਾ ਕੇ ਲੈ ਜਾਓ। ਤੁਸੀਂ ਮੰਨੇ ਨਹੀਂ, ਤੁਹਾਨੂੰ ਸਵੇਰ ਤੋਂ ਕਹਿੰਦੇ ਰਹੇ ਇੱਕ ਤੋਰ ਦਿੱਤਾ, ਹੁਣ ਦੂਜਾ ਰੱਖ ਲਓ, ਤੁਸੀਂ ਦੂਜਾ ਵੀ ਤੋਰ ਦਿੱਤਾ, ਇੱਕ ਵੀ ਗੱਲ ਮੰਨੀ ਨਹੀਂ, ਹੁਣ ਸ਼ਹੀਦ ਹੋ ਗਏ, ਹੁਣ ਕਫਨ ਪਾਉਣ ਵਾਲੀ ਵੀ ਗੱਲ ਮੰਨਦੇ ਨਹੀਂ। ਮਹਾਰਾਜ ਕਿਹੜੀ ਗੱਲ ਦੇ ਪਿੱਛੇ ਲੱਗੇ ਹੋਏ ਹੋ? ਤੁਹਾਡੇ ਅੰਦਰ ਪਿਓ ਵਾਲਾ ਦਿਲ ਨਹੀਂ ਹੈ? ਪਾਤਸ਼ਾਹ ਪੀੜ ਤਾਂ ਪੰਛੀ ਵੀ ਆਪਣੇ ਬੱਚਿਆਂ ਦੀ ਨਹੀਂ ਝੱਲਦੇ, ਤੂੰ ਕਿਵੇਂ ਝੱਲ ਗਿਆ? ਕੋਈ ਪੰਛੀ ਜਾਨਵਰ ਉਹ ਵੀ ਆਪਣੇ ਬੱਚਿਆਂ ਦੀ ਪੀੜਾ ਨਹੀਂ ਝੱਲ ਸਕਦਾ, ਦਾਤੇ ਐਡੀ ਵੱਡੀ ਪੀੜਾ ਤੂੰ ਕਿਵੇਂ ਝੱਲ ਗਿਆ? ਕਿਹੜੀ ਗੱਲ ਪਿੱਛੇ ਲੱਗਾ? ਪਿਆਰੇ ਦਇਆ ਸਿੰਘ ਦਿਲ ਭਰ ਕੇ ਅੰਦਰੋਂ ਬੋਲੇ, ਕਹਿੰਦੇ ਦਾਤਾ ਕਿਹੜੀ ਗੱਲ ਪਿੱਛੇ ਲੱਗਾ ਹੋਇਆ? ਛੱਡ ਦੇ ਤੂੰ ਦਾਤਾ ਕਿਹੜੀ ਗੱਲ ਪਿੱਛੇ ਲੱਗੇ ਆ? ਕਹਿੰਦੇ ਕਿਹੜੀ ਗੱਲ ਪਿੱਛੇ ਮਹਾਰਾਜ ਲੱਗੇ ਹੋਏ? ਮਹਾਰਾਜ ਤੁਸੀਂ ਕਰਨਾ ਕੀ ਚਾਹੁੰਦੇ ਹੋ? ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ, ਛੱਡ ਦਾਤਾ ਛੱਡ ਪਿੱਛੇ ਲੱਗਾ ਕਿਹੜੀ ਗੱਲ ਦੇ? ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਜਿਹੜੀ ਅਗਲੀ ਗੱਲ ਕਹੀ, ਕਹਿੰਦੇ ਪਾਤਸ਼ਾਹ ਗਰੀਬ ਤੋਂ ਗਰੀਬ ਮਾਪੇ, ਦੁਨੀਆ 'ਚ ਗਰੀਬ ਤੋਂ ਗਰੀਬ ਬੰਦਾ ਹੋਵੇ ਉਹਦੀ ਔਲਾਦ ਨੂੰ ਵੀ ਕਫਨ ਮਿਲ ਜਾਂਦਾ ਹੈ, ਤੂੰ ਤਾਂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ। ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਪਾਤਸ਼ਾਹ ਨੇ ਕਿਹਾ, ਰਹਿਣ ਦੇ ਦਇਆ ਸਿੰਘ, ਮੇਰੇ ਪੁੱਤਾਂ ਤੇ ਕਫਨ ਨਾ ਪਾਈ। ਪਤਾ ਕਿਉਂ? ਮੈਂ ਪੁੱਤਾਂ ਨਾਲੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ। ਜੇ ਪੁੱਤਾਂ ਤੇ ਕਫਨ ਪਾਇਆ, ਲੋਕ ਕਹਿਣਗੇ ਗੁਰੂ ਗੋਬਿੰਦ ਸਿੰਘ ਨੇ ਫਰਕ ਕੀਤਾ। ਮੈਂ ਪੁੱਤਾਂ ਨਾਲੋਂ ਵੱਧ ਸਿੱਖਾਂ ਨੂੰ ਪਿਆਰ ਕੀਤਾ। ਦਇਆ ਸਿੰਘ ਜੀ ਨੇ ਕਿਹਾ, ਮੈਂ ਪਤਾ ਕਿਉਂ ਕਹਿੰਦਾ ਸੀ ਮਹਾਰਾਜ, ਤੁਹਾਡਾ ਪੂਰਾ ਗੁੱਸਾ ਦੁਸ਼ਮਣ ਨੇ ਤੁਹਾਡੇ ਪੁੱਤਰਾਂ ਤੇ ਕੱਲੇ ਕੱਢਿਆ। ਬਾਕੀਆਂ ਦੇ ਕਿਸੇ ਦੇ ਇੱਕ ਤੀਰ ਵੱਜਿਆ, ਕਿਸੇ ਦੇ ਦੋ ਤਫੰਗ ਵੱਜੀਆਂ ਨੇ। ਦਾਤਿਆ, ਤੇਰੇ ਸਾਹਿਬਜ਼ਾਦਿਆਂ ਤੇ ਪੂਰਾ ਗੁੱਸਾ ਦੁਸ਼ਮਣ ਨੇ ਕੱਢਿਆ, ਬਰਛੀਆਂ ਮਾਰ ਮਾਰ ਕੇ ਸੀਨਾ ਪਾੜ ਦਿੱਤਾ। ਕੱਲ ਸਵੇਰੇ ਪਾਤਸ਼ਾਹ ਦਿਨ ਚੜ੍ਹਨਾ, ਲਾਸ਼ਾਂ ਵੇਖਣ ਯੋਗ ਨਹੀਂ। ਮਹਾਰਾਜ, ਇੱਲਾਂ ਆਉਣਗੀਆਂ, ਤੇਰੇ ਪੁੱਤਾਂ ਦਾ ਮਾਸ ਨੋਚਣਗੀਆਂ, ਤਾਂ ਮੈਂ ਚਾਹੁੰਦਾ ਇਹਨਾਂ ਤੇ ਕੱਪੜਾ ਪਾ ਦਿਓ। ਪਾਤਸ਼ਾਹ ਨੇ ਕਿਹਾ, ਨੋਚ ਲੈਣ ਦੇ ਮਾਸ, ਮੇਰੇ ਪੁੱਤਾਂ ਦਾ ਮਾਸ ਨੋਚ ਨੋਚ ਕੇ ਇੱਲਾਂ ਜਿੰਨਾ ਆਕਾਸ਼ ਵਿੱਚ ਉੱਚਾ ਉੜਨਗੀਆਂ, ਇੱਕ ਦਿਨ ਇੰਨੇ ਹੀ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਝੁੱਲਣਗੇ। ਸਾਧ ਸੰਗਤ, ਅੱਜ ਤਿੰਨ ਤਿੰਨ ਸੌ ਫੁੱਟ ਉੱਚੇ ਨਿਸ਼ਾਨ ਸਾਹਿਬ ਇਹ ਸਾਡੇ ਕਰਕੇ ਨਹੀਂ ਹੈ, ਇਹ ਦਸਵੇਂ ਪਾਤਸ਼ਾਹ ਦੀ ਕੁਰਬਾਨੀ ਕਰਕੇ ਹੈ। ਜਦੋਂ ਮਹਾਰਾਜ ਮਾਛੀਵਾੜਾ ਸਾਹਿਬ ਪਹੁੰਚ ਗਏ ਨਾ, ਉੱਥੇ ਭਾਈ ਗੁਲਾਬੇ ਤੇ ਪੰਜਾਬੇ ਦੇ ਖੂਹ ਤੇ ਰੁਕੇ। ਉਹਨਾਂ ਦੇ ਨੌਕਰ ਨੇ ਵੇਖ ਲਏ, ਹਜ਼ੂਰ ਦੀ ਜਾ ਕੇ ਖਬਰ ਗੁਲਾਬੇ ਪੰਜਾਬੇ ਨੂੰ ਦਿੱਤੀ। ਚੌਧਰੀ ਗੁਲਾਬਾ ਪੰਜਾਬਾ ਆਪਣੇ ਘਰ ਲੈ ਗਏ। ਜਿਹੜੀ ਜਗ੍ਹਾ ਤੇ ਲੈ ਕੇ ਗਏ, ਅੱਜ ਉਹਦਾ ਨਾਮ ਗੁਰਦੁਆਰਾ ਚੁਬਾਰਾ ਸਾਹਿਬ। ਜਿੱਥੇ ਖੂਹ ਤੇ ਬੈਠੇ, ਉਹ ਖੂਹ ਵੀ ਅੱਜ ਮੌਜੂਦ ਹੈ। ਉਹ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਚਰਨ ਕਮਲ ਸਾਹਿਬ ਹੈ। ਜਦੋਂ ਆਪਣੇ ਘਰ ਲੈ ਗਏ, ਪਾਤਸ਼ਾਹ ਨੇ ਇਸ਼ਨਾਨ ਦੀ ਇੱਛਾ ਜ਼ਾਹਰ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਇਸ਼ਨਾਨ ਕਰਵਾਇਆ। ਕਈ ਦਿਨਾਂ ਦਾ ਕਮਰ ਕਸਾ ਪੇਟ ਵਿੱਚ ਖੁੱਭਿਆ ਹੋਇਆ ਸੀ। ਕਮਰ ਕਸਾ ਕੱਢਦਿਆਂ ਪੇਟ ਦਾ ਮਾਸ ਸੁੱਖੜ ਗਿਆ, ਲਹੂ ਦੀ ਧਾਰ ਵਗੀ। ਪਿਆਰੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਇਸ਼ਨਾਨ ਕਰਵਾ ਰਹੇ ਸਨ। ਜਦੋਂ ਲਹੂ ਉਹ ਪਾਣੀ ਵਿੱਚ ਵਗਿਆ, ਇੱਕਦਮ ਕੱਪੜੇ ਨਾਲ ਪੇਟ ਬੰਨ੍ਹ ਦਿੱਤਾ। ਹਜ਼ੂਰ ਮੁਸਕਰਾ ਕੇ ਕਹਿੰਦੇ ਨੇ, ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਕੋਲ ਖਲੋਤੇ ਗੁਲਾਬੇ ਪੰਜਾਬੇ ਨੂੰ ਕਹਿੰਦੇ ਨੇ, ਲਹੂ ਸਾਡਾ ਵਹਿ ਲੈਣ ਦਿਓ, ਇਹ ਮਾਛੀਵਾੜੇ ਦੀ ਧਰਤੀ ਵਿੱਚ ਸਮਾ ਜਾਏਗਾ। ਇੱਕ ਦਿਨ ਵਕਤ ਆਉਣਾ, ਜਿੰਨੀ ਸ਼ਾਂਤੀ ਇਸ ਧਰਤੀ ਤੇ ਹੋਏਗੀ, ਹੋਰ ਕਿਤੇ ਨਹੀਂ ਹੋਏਗੀ। ਤੁਸੀਂ ਮਾਛੀਵਾੜਾ ਸਾਹਿਬ ਬਹਿ ਕੇ ਵੇਖਿਓ, ਐਡਾ ਵੱਡਾ ਸੱਲ ਦਿਲ ਵਿੱਚ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਧਰਤੀ ਤੇ ਆਏ ਔਰ ਉੱਥੇ ਬਹੁਤ ਵੱਡਾ ਸਕੂਨ ਹੈ ਪਾਤਸ਼ਾਹ ਦਾ। ਜਦੋਂ ਮਹਾਰਾਜ ਜੀਆਂ ਨੂੰ ਇੱਕ ਦਿਨ ਰੱਖਿਆ, ਉਸੇ ਜਗ੍ਹਾ ਤੋਂ ਹਜ਼ੂਰ ਨੇ ਹੁਕਮ ਕੀਤਾ ਗੁਲਾਬੇ ਪੰਜਾਬੇ ਨੂੰ, ਕਹਿੰਦੇ ਤੁਹਾਡੇ ਇਸ ਸ਼ਹਿਰ ਵਿੱਚ ਸਾਡੇ ਤਿੰਨ ਸ਼ਰਧਾਲੂ ਹੋਰ ਰਹਿੰਦੇ ਨੇ, ਉਹਨਾਂ ਨੂੰ ਖਬਰ ਦਿਓ। ਮਹਾਰਾਜ ਕੌਣ? ਕਹਿਣਗੇ ਨਿਹਾਲੇ ਖੱਤਰੀ ਦੀ ਇੱਕ ਮਾਂ ਹੈ, ਬਿਰਧ ਸ਼ਰੀਰ ਹੈ, ਮਾਤਾ ਹਰਦਈ ਨੂੰ ਖਬਰ ਦਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਨਿਹਾਲੇ ਖੱਤਰੀ ਦੀ ਮਾਂ ਬਿਰਧ ਸ਼ਰੀਰ ਦਰਸ਼ਨ ਕਰਨ ਆਈ, ਉਹਨੇ ਮਹਾਰਾਜ ਨੂੰ ਤਿੰਨ ਚੋਲੇ ਇੱਕ ਚਾਦਰ ਭੇਂਟ ਕੀਤੀ। ਉਹੀਓ ਤਿੰਨ ਚੋਲੇ ਨੀਲਾ ਰੰਗ ਕਰਵਾ ਕੇ ਪਾਤਸ਼ਾਹ ਚਾਦਰ ਉੱਪਰ ਲੈ ਕੇ ਉੱਚ ਦਾ ਪੀਰ ਬਣ ਕੇ ਨਿਕਲੇ। ਦੋ ਸ਼ਰਧਾਲੂ ਇੱਥੇ ਮੁਸਲਮਾਨ ਨੇ, ਗਨੀ ਖਾਂ ਨਬੀ ਖਾਂ, ਉਹਨਾਂ ਨੂੰ ਸੁਨੇਹਾ ਦਿਓ। ਗੁਲਾਬੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਸਰਹੰਦ ਤੋਂ ਵਜ਼ੀਰ ਖਾਂ ਦੀਆਂ ਫੌਜਾਂ ਇਲਾਕੇ ਵਿੱਚ ਘੇਰਾ ਪਾ ਕੇ ਬੈਠੀਆਂ ਨੇ, ਤੁਹਾਨੂੰ ਲੱਭ ਰਹੇ ਨੇ। ਕਿਸੇ ਮੁਸਲਮਾਨ ਨੂੰ ਖਬਰ ਦੇਣੀ ਖਤਰੇ ਤੋਂ ਖਾਲੀ ਨਹੀਂ ਹੈ। ਹਜ਼ੂਰ ਨੇ ਬਚਨ ਕਹੇ, ਕਹਿੰਦੇ ਪਿਆਰੇ ਧਰਮ ਸਿੰਘ ਜੀ, ਸਮਝਾਓ ਗੁਲਾਬੇ ਤੇ ਪੰਜਾਬੇ ਨੂੰ, ਸਾਡਾ ਕਿਸੇ ਮੁਸਲਮਾਨ ਨਾਲ ਵੈਰ ਨਹੀਂ ਹੈ, ਨਾ ਕੋਈ ਮੁਸਲਮਾਨ ਸਾਡਾ ਵੈਰੀ ਹੈ, ਸਾਡਾ ਵੈਰ ਜ਼ਬਰ ਤੇ ਜ਼ੁਲਮ ਦੇ ਨਾਲ ਹੈ। ਗਨੀ ਖਾਂ ਨਬੀ ਖਾਂ ਸਾਡੇ ਸ਼ਰਧਾਲੂ ਨੇ, ਜਾਓ ਉਹਨਾਂ ਨੂੰ ਖਬਰ ਦਿਓ। ਉਹ ਘੋੜੇ ਵੇਚਦੇ ਸਨ, ਮਹਾਰਾਜ ਨੂੰ ਲਿਜਾ ਕੇ ਜਦੋਂ ਖਬਰ ਦਿੱਤੀ ਉਹ ਭਾਵਨਾ ਨਾਲ ਆਏ, ਹੱਥ ਜੋੜ ਕੇ ਕਿਹਾ, ਮਹਾਰਾਜ ਸਾਡੇ ਘਰ ਵਿੱਚ ਵੀ ਚਰਨ ਪਾਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਗਲੇ ਦਿਨ ਸਵੇਰੇ ਗਨੀ ਖਾਂ ਨਬੀ ਖਾਂ ਆਪਣੇ ਘਰ ਲੈ ਗਏ। ਉੱਥੋਂ ਮਹਾਰਾਜ ਦੇ ਚੋਲੇ ਤੇ ਚਾਦਰਾਂ ਨੀਲਾ ਰੰਗ ਕਰਵਾਇਆ ਲਲਾਰੀ ਤੋਂ, ਉਹ ਨਿਸ਼ਾਨੀਆਂ ਅੱਜ ਬਣੀਆਂ ਹੋਈਆਂ ਨੇ। ਜਦੋਂ ਪਾਤਸ਼ਾਹ ਗਨੀ ਖਾਂ ਨਬੀ ਖਾਂ ਦੇ ਘਰ ਰਹੇ, ਉੱਥੋਂ ਮਹਾਰਾਜ ਨੇ ਕਿਹਾ ਚਾਰ ਚੁਫੇਰੇ ਇਲਾਕੇ ਵਿੱਚ ਸਰਹੰਦ ਦੀ ਫੌਜ ਦਾ ਘੇਰਾ ਹੈ, ਗਨੀ ਖਾਂ ਨਬੀ ਖਾਂ ਅਸੀਂ ਇੱਥੋਂ ਉੱਚ ਦੇ ਪੀਰ ਬਣ ਕੇ ਨਿਕਲਣਾ, ਤੁਸੀਂ ਸਾਨੂੰ ਲੈ ਕੇ ਜਾਓ। ਉਹੀਓ ਚੋਲਾ ਤੇ ਚਾਦਰ ਪਾਤਸ਼ਾਹ ਨੇ ਆਪਣੇ ਤਨ ਤੇ ਲਈ, ਨੀਲੇ ਰੰਗ ਦੇ ਚਾਰ ਚੋਲੇ ਅੱਗੇ ਪਿੱਛੇ ਪਲੰਘ ਚੁੱਕਣ ਵਾਲਿਆਂ ਨੂੰ ਫੜਾਏ, ਚੌਰ ਸਾਹਿਬ ਕਰਨ ਵਾਲੇ ਨੇ ਵੀ ਉਹ ਚੋਲਾ ਪਹਿਨਿਆ। ਐਦਾਂ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਗਨੀ ਖਾਂ ਨਬੀ ਖਾਂ ਦੇ ਘਰੋਂ ਤੁਰੇ ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗਨੀ ਖਾਂ ਨਬੀ ਖਾਂ ਨੂੰ ਕਿਹਾ, ਤੁਸੀਂ ਸਾਡੀ ਬਹੁਤ ਵੱਡੀ ਸੇਵਾ ਕੀਤੀ ਹੈ। ਕਦੇ ਹੁਕਮਨਾਮਾ ਪੜ੍ਹੇ, ਉੱਥੇ ਪਿਆ ਜਿਹੜਾ ਮਹਾਰਾਜ ਨੇ ਲਿਖ ਕੇ ਦਿੱਤਾ ਗਨੀ ਖਾਂ ਨਬੀ ਖਾਂ ਦੇ ਨਾਮ ਆਪਣੇ ਖਾਲਸਾ ਪੰਥ ਨੂੰ, ਉਹ ਚ ਲਿਖਿਆ ਹੋਇਆ ਜੇ ਮੇਰੇ ਫਰਜ਼ੰਦ ਸੇ ਬੇਹਜ਼ ਹੈ। ਫਰਜ਼ੰਦ ਦਾ ਅਰਥ ਹੁੰਦਾ ਪੁੱਤਰ। ਪਾਤਸ਼ਾਹ ਕਹਿੰਦੇ ਇਹ ਮੈਨੂੰ ਮੇਰੇ ਪੁੱਤਾਂ ਤੋਂ ਪਿਆਰੇ ਨੇ, ਗਨੀ ਖਾਂ ਨਬੀ ਖਾਂ। ਜੇ ਮੇਰੇ ਫਰਜ਼ੰਦ ਸੇ ਬੇਹਜ਼ ਹੈ, ਮੇਰਾ ਖਾਲਸਾ ਸਦਾ ਇਨਕਾ ਰਿਣੀ ਰਹੇਗਾ, ਜੋ ਇਨਕੀ ਸੇਵਾ ਕਰੇਗਾ ਉਸ ਪੇ ਗੁਰੂ ਗੋਬਿੰਦ ਸਿੰਘ ਕੀ ਖੁਸ਼ੀ ਹੋਗ। ਇਹ ਹੁਕਮਨਾਮਾ ਲਿਖਿਆ ਹੋਇਆ। ਜੇ ਮੇਰੇ ਫਰਜ਼ੰਦ ਸੇ ਬੇਹਜ਼ ਹੈ। ਜਦੋਂ ਪਲੰਗ ਚੁੱਕ ਕੇ ਤੁਰੇ ਨਾ ਮਾਛੀਵਾੜਾ ਸਾਹਿਬ ਤੋਂ, ਅਜੇ ਸ਼ਹਿਰ ਤੋਂ ਬਾਹਰ ਨਿਕਲੇ, ਫੌਜ ਦੇ ਪਹਿਰੇ ਵਿੱਚ ਦਰੋਗੇ ਨੇ ਘੇਰ ਲਿਆ, ਰੋਕ ਕੇ ਮੋਹਰਿਓਂ। ਉਹ ਕਹਿੰਦੇ ਨੇ ਇਸ ਇਲਾਕੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੋਣ ਦੀ ਖਬਰ ਹੈ।
ਇਹ ਕੌਣ ਨੇ? ਗਨੀ ਖਾਂ ਨਬੀ ਖਾਨ ਨੇ ਕਿਹਾ ਸਾਡੇ ਉੱਚ ਦੇ ਪੀਰ ਨੇ। ਉਹਨਾਂ ਨੂੰ ਸ਼ੱਕ ਸੀ। ਉਹਨਾਂ ਕਿਹਾ ਜਿੰਨੀ ਦੇਰ ਸਾਡੀ ਸ਼ੱਕ ਨਾ ਦੂਰ ਹੋ ਜਾਏ ਅਸੀਂ ਪਲੰਗ ਅੱਗੇ ਜਾਣ ਨਹੀਂ ਦੇਣਾ, ਰੋਕ ਲੈ। ਉੱਥੋਂ ਸਾਧ ਸੰਗਤ ਕਾਜੀ ਸੈਯਦ ਜਿਹਨੂੰ ਨੂਰਦੀਨ ਕਹਿੰਦੇ ਨੇ, ਉਸ ਕਾਜੀ ਨੂੰ ਬੁਲਾਇਆ, ਸਲੋਹ ਵਾਲੇ ਕਾਜੀ ਨੂੰ। ਸਤਲੁਜ ਦਰਿਆ ਟਪਾ ਕੇ ਬੰਦੇ ਪਾਰ ਘੱਲੇ ਗਏ। ਪਰਿਓਂ ਸਲੋਹ ਮਸੀਤ ਤੋਂ ਕਾਜੀ ਨੂੰ ਸੱਦਿਆ ਗਿਆ। ਅਗਲੇ ਦਿਨ ਸਵੇਰੇ ਕਾਜੀ ਪਹੁੰਚਿਆ। ਜਦੋਂ ਸੈਯਦ ਕਾਜੀ ਨੂੰ ਸੱਦ ਕੇ ਕਿਹਾ ਪਰਖ ਕਰੋ ਕੀ ਇਹ ਵਾਕਿਆ ਹੀ ਉੱਚ ਦੇ ਪੀਰ ਨੇ? ਉਹ ਕਾਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਛਾਣ ਲਿਆ, ਕਿਉਂਕਿ ਇਤਿਹਾਸ ਕਹਿੰਦਾ ਉਹ ਕਈ ਵਾਰ ਅਨੰਦਪੁਰ ਸਾਹਿਬ ਫਾਰਸੀ ਪੜ੍ਹਾਉਣ ਮਹਾਰਾਜ ਜੀਆਂ ਦੇ ਕੋਲ ਗਿਆ। ਛੋਟੀ ਉਮਰ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦਾ। ਜਦੋਂ ਕਾਜੀ ਸੈਯਦ ਨੂਰਦੀਨ ਨੇ ਪਹਿਚਾਣ ਲਿਆ, ਉਦੋਂ ਗਨੀ ਖਾਂ ਨਬੀ ਖਾਂ ਨੂੰ ਵੀ ਖਤਰਾ ਪੈ ਗਿਆ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਪਛਾਣੇ ਗਏ ਨੇ, ਪਕੜੇ ਜਾਣਗੇ। ਜਦੋਂ ਕਾਜੀ ਤੋਂ ਦਰੋਗਾ ਪੁੱਛਦਾ, ਕਹਿੰਦੇ ਇਹ ਕੌਣ ਨੇ, ਪਹਿਚਾਣ ਕਰੋ, ਕੀ ਇਹ ਵਾਕਿਆ ਹੀ ਉੱਚ ਦੇ ਪੀਰ ਨੇ? ਕਾਜੀ ਸੈਯਦ ਨੂਰਦੀਨ ਬੋਲਿਆ ਇਹ ਉੱਚ ਦੇ ਪੀਰ ਨਹੀਂ। ਇੱਕਦਮ ਸਿੱਖਾਂ ਦੇ ਹੱਥ ਚੋਲਿਆਂ ਥੱਲੇ ਪਾਈਆਂ ਹੋਈਆਂ ਸ਼ਮਸ਼ੀਰਾਂ ਤੇ ਚਲੇ ਗਏ। ਹੁਣ ਜੰਗ ਹੋਏਗੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਇੱਥੇ ਪਕੜੇ ਨਹੀਂ ਜਾਣੇ ਚਾਹੀਦੇ। ਜਦੋਂ ਹੱਥ ਤਲਵਾਰਾਂ ਦੀ ਮੁੱਠ ਤੇ ਗਿਆ, ਇੱਕਦਮ ਕਾਜੀ ਫਿਰ ਬੋਲਿਆ, ਕਹਿੰਦਾ ਜੇ ਉੱਚ ਕੇ ਪੀਰ ਨਹੀਂ, ਇਹ ਉੱਚ ਤੋਂ ਵੀ ਉੱਚ ਦੇ ਪੀਰ ਨੇ, ਇਹਨਾਂ ਵਰਗਾ ਇਸ ਧਰਤੀ ਤੇ ਕੋਈ ਪੀਰ ਨਹੀਂ। ਐ ਦਰੋਗਾ, ਤੂੰ ਖੁਦਾ ਦੀ ਖਿਆਮਤ ਮੰਗ ਕਿ ਕੱਲ ਤੋਂ ਰੋਕਿਆ ਹੋਇਆ ਤੈਨੂੰ ਕੋਈ ਸ਼ਰਾਫ ਨਹੀਂ ਦੇ ਦਿੱਤਾ ਇਸ ਗੁਰੂ ਨੇ। ਇਹ ਗੁਰੂ ਇੱਕ ਇਸ਼ਾਰਾ ਕਰਦਾ ਹੈ, ਧਰਤੀ ਪੁੱਠੀ ਹੋ ਸਕਦੀ ਹੈ। ਤੈਨੂੰ ਇਸ ਪੀਰ ਨੇ ਕੋਈ ਸ਼ਰਾਫ ਨਹੀਂ ਦੇ ਦਿੱਤਾ, ਇਸ ਪੀਰ ਦੇ ਇੱਕ ਇਸ਼ਾਰੇ ਤੇ ਧਰਤੀ ਪੁੱਠੀ ਹੋ ਸਕਦੀ ਹੈ। ਦਰੋਗਾ ਨੇ ਰਾਹ ਛੱਡ ਦਿੱਤਾ, ਪਰ ਆਖਰੀ ਪਰਖ ਉਹਨਾਂ ਕਹੀ, ਕਹਿੰਦੇ ਜੀ ਅਸੀਂ ਆਪਣਾ ਖਾਣਾ ਖਵਾਉਣਾ ਚਾਹੁੰਦੇ ਹਾਂ। ਇਹਨਾਂ ਰੋਜੇ ਰੱਖੇ ਹੋਏ ਨੇ, ਪਰ ਨਾਲ ਦੇ ਮੁਰੀਦ ਤਾਂ ਖਾ ਸਕਦੇ ਨੇ। ਉੱਥੇ ਪਾਤਸ਼ਾਹ ਨੇ ਕਿਹਾ ਹੁਣ ਤੁਰਕਾਂ ਦਾ ਖਾਣਾ ਖਾਣ ਦੀ ਇਜਾਜ਼ਤ ਨਹੀਂ ਹੈ ਸਿੱਖਾਂ ਨੂੰ। ਪਰ ਪਾਤਸ਼ਾਹ ਨੇ ਬਚਨ ਕਹੇ, ਪਿਆਰੇ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਇੰਜ ਕਰੋ, ਕਿਰਪਾਨ ਭੇਂਟ ਕਰਕੇ ਭੋਜਨ ਛਕੋ। ਜਿੱਥੇ ਪੰਜਾ ਉਹ ਤਿੰਨ ਸਿੱਖਾਂ ਤੇ ਗਨੀ ਖਾਂ ਨਵੀਂ ਖਾਂ ਦੇ ਕੋਲ ਉਹ ਥਾਲ ਭੋਜਨ ਦਾ ਕਿਰਪਾਨ ਭੇਂਟ ਕਰਕੇ ਸਿੱਖਾਂ ਨੇ ਤੁਰਕਾਂ ਦਾ ਖਾਣਾ ਛਕਿਆ। ਅੱਜ ਉੱਥੇ ਗੁਰਦੁਆਰਾ ਕਿਰਪਾਨ ਭੇਂਟ ਬਣਿਆ ਹੋਇਆ। ਸਾਨੂੰ ਹਦਾਇਤ ਹੈ ਸਿੱਖਾਂ ਨੂੰ, ਕਿਸੇ ਵੀ ਅਨਮਤੀਏ ਦੇ ਘਰ ਭੋਜਨ ਪ੍ਰਸ਼ਾਦਾ ਛਕਣਾ ਪੈ ਜਾਏ, ਬੇਅਮਰਤੀਏ ਦੇ ਘਰ ਛਕਣਾ ਪੈ ਜਾਏ, ਉਦੋਂ ਕਿਰਪਾਨ ਭੇਂਟ ਕਰਕੇ ਅਰਦਾਸ ਕਰਕੇ ਛਕੋ, ਉਹਦੀ ਜ਼ਿੰਮੇਵਾਰੀ ਗੁਰੂ ਦੀ ਹੋਏਗੀ।
ਕਿਉਂਕਿ ਇਹ ਨਹੀਂ ਕਹਿ ਸਕਦੇ ਜੀ ਤੁਸੀਂ ਅੰਮ੍ਰਿਤ ਨਹੀਂ ਛਕਿਆ, ਤੁਹਾਡੇ ਘਰ ਅਸੀਂ ਛਕਣਾ ਹੀ ਨਹੀਂ ਹੈ। ਐਦਾਂ ਤਾਂ ਉਹ ਬੰਦਾ ਕਦੇ ਨੇੜੇ ਨਹੀਂ ਲੱਗੇਗਾ ਸਾਡੇ। ਅਸੀਂ ਬਹੁਤ ਕੱਟੜ ਹੋ ਗਏ, ਅਸੀਂ ਪਿਆਰ ਨਾਲ ਨੇੜੇ ਲਿਆਉਣ ਦੀ ਬਜਾਏ ਕਈਆਂ ਨੂੰ ਦੂਰ ਕਰ ਦਿੱਤਾ। ਪਰ ਇਹ ਮਰਿਆਦਾ ਹੈ ਵੀ ਕਿਸੇ ਬੇਅਮਰਤੀਏ ਕਿਸੇ ਦੂਜੇ ਦੇ ਘਰ ਛਕਣਾ ਹੋਵੇ, ਅੰਮ੍ਰਿਤਧਾਰੀ ਸਿੱਖ ਅਰਦਾਸ ਕਰਕੇ ਕਿਰਪਾਨ ਭੇਟ ਕਰੇ, ਜ਼ਿੰਮੇਵਾਰੀ ਗੁਰੂ ਦੀ ਹੈ। ਉੱਥੋਂ ਪਾਤਸ਼ਾਹ ਦਾ ਪਲੰਘ ਚੁੱਕ ਕੇ ਸਾਧ ਸੰਗਤ ਆਲਮਗੀਰ ਸਾਹਿਬ ਤੱਕ ਆਏ। ਕਈ ਵਿਦਵਾਨਾਂ ਹੇਰਾਂ ਪਿੰਡ ਤੱਕ ਲਿਖਿਆ, ਜਿੱਥੇ ਮਹੰਤ ਕਿਰਪਾਲ ਦਾਸ ਜੀ ਦਾ ਅਸਥਾਨ ਬਣਿਆ ਹੋਇਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ ਗਨੀ ਖਾਂ ਨਬੀ ਖਾਂ ਨੇ। ਇੱਥੋਂ ਮਹਾਰਾਜ ਜੀਆਂ ਨੇ ਉਹਨਾਂ ਨੂੰ ਹੁਕਮਨਾਮਾ ਦਿੱਤਾ ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਨਾਲ ਹੁਕਮਨਾਮਾ ਬਖਸ਼ਿਆ, ਗਨੀ ਖਾਂ ਨਬੀ ਖਾਂ ਜੇ ਮੇਰੇ ਫਰਜ਼ੰਦ ਸੇ ਬੇਹਦ ਹੈ। ਜਦੋਂ ਹੁਕਮ ਲੈ ਕੇ ਮਾਛੀਵਾੜਾ ਸਾਹਿਬ ਪਹੁੰਚੇ, ਸਭ ਤੋਂ ਵੱਧ ਖੁਸ਼ੀ ਗਨੀ ਖਾਂ ਨਬੀ ਖਾਂ ਦੀ ਇਕਲੌਤੀ ਧੀ ਨੂੰ ਹੋਈ। ਉਹ ਪਤਾ ਕਿਉਂ? ਉਹਨੇ ਖੁਸ਼ੀ ਵਿੱਚ ਕਿਹਾ, ਅੱਬਾ ਜਹਾਨ, ਆਪਣੇ ਪਿਤਾ ਗਨੀ ਖਾਂ ਨੂੰ, ਅੱਬਾ ਜਹਾਨ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਪੁੱਤਰ ਨੇ, ਇਹ ਦੁਨੀਆ ਕਹਿੰਦੀ ਹੈ। ਚਾਰ ਸਾਹਿਬਜ਼ਾਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਇਹ ਦੁਨੀਆ ਕਹਿੰਦੀ ਹੈ। ਹੁਣ ਤੁਹਾਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਜੇ ਮੇਰੇ ਪੁੱਤਰਾਂ ਤੋਂ ਭਾਵ ਫਰਜ਼ੰਦ ਸੇ ਬੇਹਦ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਦੇ ਚਾਰ ਪੁੱਤ ਵਿਆਹੇ ਨਹੀਂ, ਦੋ ਵੱਡੇ ਸ਼ਹੀਦ ਹੋ ਗਏ ਨੇ, ਦੋ ਛੋਟਿਆਂ ਦਾ ਪਤਾ ਨਹੀਂ ਹੈ, ਪਰ ਮੈਨੂੰ ਇੱਕ ਮਾਣ ਇਸੇ ਜਨਮ ਵਿੱਚ ਮਿਲ ਗਿਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਨੂੰ ਪੁੱਤਰ ਬਣਾਇਆ ਹੈ। ਤੇ ਗਨੀ ਖਾਂ ਦੀ ਧੀ ਕਹਿੰਦੀ ਹੈ, ਮੈਂ ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਹੋ ਗਈ। ਬਾਅਦ ਵਿੱਚ ਹਕੂਮਤ ਨੂੰ ਉਹ ਸਚਾਈ ਪਤਾ ਲੱਗੀ। ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕਰਨ ਦੇ ਬਦਲੇ ਉਹਨਾਂ ਦੋਵਾਂ ਭਰਾਵਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸਰਹੰਦ ਹਕੂਮਤ ਵੱਲੋਂ। ਅੱਜ ਦੋਵਾਂ ਦੀਆਂ ਕਬਰਾਂ ਜਿਹੜੀਆਂ ਨੇ ਉਹ ਉਸ ਜਗ੍ਹਾ ਉੱਤੇ ਗੁਰਦੁਆਰਾ ਗਨੀ ਖਾਂ ਨਬੀ ਖਾਂ ਬਣੀਆਂ ਨੇ। ਬੜੀ ਕਮਾਲ ਦੀ ਗੱਲ ਹੈ ਪੰਥ ਦੇ ਅੰਦਰ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਖਾਲਸਾ ਗੋਰ ਮੜੀ ਮੱਠ ਭੂਲ ਨਾ ਮੰਨੈ, ਗੋਰ ਮੜੀ ਮੱਠ ਭੂਲ ਨਾ ਮੰਨ। ਭੁੱਲ ਕੇ ਕਿਸੇ ਕਬਰ ਨੂੰ, ਮੱਠ ਨੂੰ, ਮੜੀ ਨੂੰ ਨਹੀਂ ਮੰਨਦਾ। ਪਰ ਕਿਹੜਾ ਸਿੱਖ ਹੈ ਜਿਹਦੀ ਹਿੰਮਤ ਹੈ ਗਨੀ ਖਾਂ ਨਬੀ ਖਾਂ ਦੇ ਅਸਥਾਨ ਮਾਛੀਵਾੜੇ ਜਾਏ ਔਰ ਗੁਰਦੁਆਰੇ ਵੜਨ ਲੱਗੇ ਉਹਨਾਂ ਦੀਆਂ ਕਬਰਾਂ ਨੂੰ ਆਪਾਂ ਸਤਿਕਾਰ ਨਾ ਕਰੀਏ? ਕਿਸੇ 'ਚ ਹਿੰਮਤ ਨਹੀਂ ਹੈ। ਲੰਘਣ ਲੱਗੇ ਉਹਨਾਂ ਕਬਰਾਂ ਨੂੰ ਵੀ ਹੱਥ ਜੋੜੀਦਾ। ਪਤਾ ਕਿਉਂ? ਉਹ ਕਬਰਾਂ ਕੱਲੀਆਂ ਪੱਥਰ ਦੀਆਂ ਕਬਰਾਂ ਨਹੀਂ। ਅਸੀਂ ਗਨੀ ਖਾਂ ਨਬੀ ਖਾਂ ਦੀਆਂ ਕਬਰਾਂ ਨੂੰ ਮੱਥਾ ਨਹੀਂ ਟੇਕਦੇ, ਗਨੀ ਖਾਂ ਨਬੀ ਖਾਂ ਦੀ ਕੁਰਬਾਨੀ ਨੂੰ ਮੱਥਾ ਟੇਕਦੇ, ਕਬਰ ਨੂੰ ਮੱਥਾ ਨਹੀਂ ਟੇਕਦੇ।
ਗਨੀ ਖਾਂ ਨਬੀ ਖਾਂ ਦੀਆਂ ਦਰਵਾਜ਼ੇ ਵਿੱਚ ਦੋਵੇਂ ਪਾਸੇ ਕਬਰਾਂ ਬਣੀਆਂ, ਚਿਰਾਗ ਜਗਦਾ, ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਅਸੀਂ ਕਬਰ ਨੂੰ ਉੱਥੇ ਮੱਥਾ ਨਹੀਂ ਟੇਕਦੇ, ਉਹਨਾਂ ਦੀ ਕੁਰਬਾਨੀ ਨੂੰ ਸਿਰ ਝੁਕਾਈਦਾ। ਔਰ ਕਮਾਲ ਦੀ ਗੱਲ ਹੈ, ਦਸਵੇਂ ਪਾਤਸ਼ਾਹ ਦਾ ਪਲੰਘ ਵੀ ਦੋਵਾਂ ਭਰਾਵਾਂ ਨੇ ਮੋਹਰਿਓਂ ਚੁੱਕਿਆ ਸੀ। ਮੋਹਰੇ ਦੋਵੇਂ ਭਰਾ ਗਨੀ ਖਾਂ ਤੇ ਨਬੀ ਖਾਂ, ਪਲੰਘ ਤੇ ਪਿੱਛੇ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ। ਅੱਜ ਵੀ ਐਂ ਪ੍ਰਤੀਤ ਹੁੰਦਾ ਹੈ, ਦਰਵਾਜ਼ੇ ਵਿੱਚ ਦੋਵੇਂ ਪਾਸੇ ਕਬਰਾਂ ਦੋਵਾਂ ਭਰਾਵਾਂ ਦੀਆਂ, ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼। ਅੱਜ ਵੀ ਐਂ ਲੱਗਦਾ ਗੁਰੂ ਤੋਂ ਪਹਿਲਾਂ ਮੋਹਰੇ ਦਰਵਾਜ਼ੇ 'ਚ ਖਲੋ ਕੇ ਜਿਵੇਂ ਪਹਿਰਾ ਦੇ ਰਹੇ ਹੋਣ। ਇੰਨੀ ਵੱਡੀ ਗੱਲ ਹੈ। ਆਪਾਂ ਉਹਨਾਂ ਦੀ ਯਾਦ ਵਿੱਚ ਵੀ ਇਹ ਸਮਾਗਮ ਰੱਖਿਆ। ਪਰ ਤੁਹਾਨੂੰ ਬੇਨਤੀ ਹੈ, ਪ੍ਰਬੰਧਕਾਂ ਬਹੁਤ ਉਪਰਾਲਾ ਕੀਤਾ, ਬੜਾ ਖਰਚਾ ਵੀ ਕੀਤਾ, ਮਿਹਨਤ ਵੀ ਕੀਤੀ। ਸਮਾਗਮ ਕਰਾਉਣੇ ਸੌਖੇ ਨਹੀਂ, ਪੰਦਰਾਂ ਪੰਦਰਾਂ ਦਿਨ ਘਰ ਦੇ ਕੰਮ ਛੱਡਣੇ ਪੈਂਦੇ ਆ। ਆਪਾਂ ਤਾਂ ਆ ਕੇ ਬਹਿ ਗਏ ਨਾ, ਇੱਥੇ ਬਹਿਣਾ ਵੀ ਔਖਾ ਲੱਗਦਾ ਆਪਾਂ ਨੂੰ। ਪ੍ਰਬੰਧਕ ਵਿੱਚ ਪੰਦਰਾਂ ਪੰਦਰਾਂ ਦਿਨ ਕੰਮ ਛੱਡਣੇ ਪੈਂਦੇ। ਅਸੀਂ ਸਮਾਗਮ ਕਰਾਈਦੇ ਨੇ ਹਰ ਸਾਲ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਘਰ ਨਹੀਂ ਵੜਦੇ। ਸੇਵਾ ਬਹੁਤ ਵੱਡੀ ਹੈ, ਇੰਨਾ ਪ੍ਰਬੰਧ ਕਰਨਾ ਹੈ। ਪਰ ਤੁਹਾਨੂੰ ਇੱਕੋ ਬੇਨਤੀ, ਇਹ ਸਫਲ ਹੋ ਜਾਣਗੇ ਸਮਾਗਮ ਉਦੋਂ ਮਨਾਏ ਜਦੋਂ ਆਪਾਂ ਗੁਰੂ ਦਾ ਹੁਕਮ ਮੰਨਣ ਲੱਗ ਪਏ। ਰਾਤੀ ਮੈਂ ਬੇਨਤੀ ਕਹੀ ਸੀ, ਚਾਹ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਵਾਹਿਗੁਰੂ ਕਹਿ ਦਿਆ ਕਰੋ। ਕਿੰਨੀਆਂ ਕੁ ਭੈਣਾਂ ਨੇ ਕਿਹਾ ਇਹ ਹੋਮਵਰਕ ਹੈ, ਕਰਿਓ ਖਾਂ ਹੱਥ ਖੜੇ। ਰੋਜ਼ ਕਿਹਾ ਕਿਹਾ ਕਰੋ ਰੋਜ਼ ਹੀ। ਚਲੋ ਅੱਜ ਤੁਸੀਂ ਕਿਰਪਾ ਕੀਤੀ ਹੈ, ਇਹ ਪੱਕਾ ਤੁਹਾਡਾ ਹੋਮਵਰਕ ਹੈ। ਜਦੋਂ ਸਵੇਰੇ ਚਾਹ ਬਣਾਓ ਨਾ, ਪਾਣੀ ਧਰਨ ਲੱਗਿਆਂ ਕਹਿ ਦਿਓ ਸਤਨਾਮ ਸ੍ਰੀ, ਉਹਦੇ ਵਿੱਚ ਖੰਡ ਪੱਤੀ ਪਾਉਣ ਲੱਗਿਆਂ ਕਹਿ ਦਿਓ ਸਤਨਾਮ ਸ੍ਰੀ, ਦੁੱਧ ਪਾਉਣ ਲੱਗਿਆਂ ਕਹਿਤਾ ਸਤਨਾਮ ਸ੍ਰੀ ਵਾਹਿਗੁਰੂ। ਮੇਰਾ ਵਿਸ਼ਵਾਸ ਹੈ ਇੱਕ ਮਹੀਨੇ ਬਾਅਦ ਤੁਹਾਨੂੰ ਰਿਜ਼ਲਟ ਆਉਣਗੇ, ਸਾਰਾ ਪਰਿਵਾਰ ਆਪੇ ਹੀ ਜਪਣ ਲੱਗ ਜਾਏਗਾ ਸਤਨਾਮ ਸ੍ਰੀ। ਤੇ ਜਿੱਥੇ ਭਾਈ ਸਾਰਾ ਪਰਿਵਾਰ ਸਵੇਰੇ ਉੱਠ ਕੇ ਵਾਹਿਗੁਰੂ ਕਵੇ, ਸਾਰਾ ਟੱਬਰ ਪੰਜ ਸੱਤ ਜੀ ਘਰ ਦੇ, ਜਿਹੜਾ ਵੀ ਉੱਠੇ ਚਾਹ ਫੜਨ ਲੱਗਿਆ ਕਵੇ ਸਤਨਾਮ ਸ੍ਰੀ ਵਾਹਿਗੁਰੂ, ਸਾਰਾ ਪਰਿਵਾਰ ਵਾਹਿਗੁਰੂ ਕਵੇ, ਉੱਥੇ ਕਦੇ ਕੱਲ ਕਲੇਸ਼ ਨਹੀਂ ਰਹਿ ਸਕਦਾ। ਇਹ ਮੈਂ ਨਹੀਂ ਕਹਿੰਦਾ, ਗੁਰੂ ਨੇ ਲਿਖ ਕੇ ਦਿੱਤਾ। ਤੁਹਾਨੂੰ ਕਿਸੇ ਬਾਬੇ ਕੋਲੋਂ ਪੁੱਛਣ ਦੀ ਲੋੜ ਨਹੀਂ, ਕਿਸੇ ਬਾਬੇ ਕੋਲੋਂ ਜਾ ਕੇ ਪੁੱਛ ਲੈਣ ਦੀ ਲੋੜ ਨਹੀਂ, ਤੁਹਾਨੂੰ ਗੁਰੂ ਨੇ ਲਿਖ ਕੇ ਦੇ ਦਿੱਤਾ, ਸਿਮਰੋ ਸਿਮਰ ਸਿਮਰ ਸੁਖ, ਪੜੋ ਸਿਮਰੋ ਸਿਮਰ ਸਿਮਰ ਸੁਖ, ਕਲ ਕਲੇਸ਼ ਤਨ ਮਾਏ ਮਿਟਾਵੋ। ਭਾਈ ਕਲ ਕਲੇਸ਼ ਮਿਟ ਜਾਂਦਾ। ਇਹ ਪੱਕਾ ਹੋਮਵਰਕ ਕਰ ਲਿਓ, ਇਹ ਨਹੀਂ ਵੀ ਅੱਜ ਐ ਨਾ ਹੋਵੇ ਵੀ ਸ਼ਾਮ ਨੂੰ ਪੁੱਛਣਾ ਸੀ ਤਾਂ ਅਸੀਂ ਕਰ ਲਿਆ, ਕੱਲ ਨੂੰ ਭੁੱਲ ਜਾਓ। ਪੱਕਾ ਕਰ ਲਓ, ਹਰ ਰੋਜ਼ ਚਾਹ ਪਾਣੀ ਭੋਜਨ ਬਣਾਉਂਦਿਆਂ ਕਹਿਣਾ ਸਤਨਾਮ ਸ੍ਰੀ। ਭੈਣੋ ਕਰ ਲਓਗੇ ਪੱਕਾ? ਕਰ ਲਓਗੇ? ਹੱਥ ਖੜੇ ਕਰਿਓ, ਬੋਲੇ ਸੋ ਨਿਹਾਲ।
ਕਈ ਬੀਬੀਆਂ ਨੇ ਵਿੱਚ ਹੱਥ ਨਹੀਂ ਖੜੇ ਕੀਤੇ, ਉਹ ਪਤਾ ਕਿਉਂ? ਮੈਨੂੰ ਪਤਾ ਹੈ, ਉਹ ਕਹਿੰਦੀਆਂ ਸਵੇਰ ਦੀ ਚਾਹ ਤਾਂ ਘਰ ਵਾਲਾ ਬਣਾਉਂਦਾ ਹੈ, ਆਪੇ ਹੀ ਵਾਹਿਗੁਰੂ ਕਹੇ। ਚਲੋ ਜੇ ਕਿਸੇ ਦੇ ਘਰ ਵਾਲਾ ਵੀ ਸਵੇਰੇ ਚਾਹ ਬਣਾਉਂਦਾ ਹੈ ਤਾਂ ਉਹਦੇ ਵਿੱਚ ਐ ਇਤਰਾਜ਼ ਨਹੀਂ ਹੈ। ਤੁਸੀਂ ਅੱਗੇ ਕਹਿ ਦਿਓ ਵੀ ਸਰਦਾਰ ਜੀ, ਭਾਈ ਸਾਹਿਬ ਕਹਿ ਕੇ ਗਏ ਨੇ ਵੀ ਜਿਹੜਾ ਸਵੇਰੇ ਚਾਹ ਬਣਾਵੇ ਵਾਹਿਗੁਰੂ ਕਵੇ, ਤੁਹਾਡੀ ਡਿਊਟੀ ਹੈ ਹੁਣ ਵਾਹਿਗੁਰੂ ਤੁਸੀਂ ਕਿਹਾ ਕਰੋ। ਜੇ ਵਾਹਿਗੁਰੂ ਉਹ ਕਹਿ ਕੇ ਚਾਹ ਬਣਾਉਂਦਾ ਤਾਂ ਰੋਟੀ ਤਾਂ ਤੁਸੀਂ ਬਣਾਉਂਦੇ ਹੋ ਨਾ, ਵਾਹਿਗੁਰੂ ਤੁਸੀਂ ਕਹਿ ਲਿਆ ਕਰੋ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਇਹਨੂੰ ਮਨੋਵਿਗਿਆਨ ਮੰਨਦਾ। ਜੇ ਭੋਜਨ ਵਿੱਚ ਨੈਗੇਟਿਵਿਟੀ ਆ ਜਾਏ ਨਾ, ਉਹ ਕਿਸੇ ਨੂੰ ਤੰਦਰੁਸਤੀ ਨਹੀਂ ਦੇ ਸਕਦੀ। ਜੇ ਉਹਦੇ ਵਿੱਚ ਪੋਜ਼ਿਟਿਵਿਟੀ ਭਰਦੇ ਹੋ, ਉਹ ਭੋਜਨ ਬਹੁਤ ਵੱਡੀ ਸ਼ਕਤੀ ਰੱਖਦਾ ਹੈ। ਇਹ ਐਵੇਂ ਨਹੀਂ ਗੁਰੂ ਘਰ ਦਾ ਪ੍ਰਸ਼ਾਦਾ ਕਈਆਂ ਦਾ ਰੋਗ ਤੋੜ ਦਿੰਦਾ। ਇੱਥੇ ਵਾਹਿਗੁਰੂ ਵਾਹਿਗੁਰੂ ਕਹਿ ਕੇ ਬਣਾਇਆ ਜਾਂਦਾ, ਵਰਤਾਇਆ ਜਾਂਦਾ, ਛਕਿਆ ਜਾਂਦਾ, ਤਾਂ ਉਹਦੇ ਵਿੱਚ ਗੁਰੂ ਦੀ ਬਖਸ਼ਿਸ਼ ਹੈ। ਸੋ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਵਧੀਕ ਸਮੇਂ ਲਈ ਮਾਫੀ ਚਾਹੁੰਦਾ। ਸਮੂਹ ਪ੍ਰਬੰਧਕਾਂ ਦਾ, ਸੰਗਤਾਂ ਦਾ ਧੰਨਵਾਦ। ਇੱਕ ਵਾਰ ਗੁਰੂ ਦੇ ਲਾਡ ਪਿਆਰ ਵਿੱਚ ਆ ਕੇ, ਵਿਸ਼ਵਾਸ ਵਿੱਚ ਆ ਕੇ ਕਹੋ, ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਗੱਜ ਕੇ ਸਤਿਗੁਰ ਕੈ ਬਲਿਹਾਰੇ ਆਪਣੇ, ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ।